ਬੀਤੇ ਦਿਨਾਂ ਦੇ ਵਿੱਚ ਹੀ ਉਗਰਾਹਾਂ ਦੀ ਜਥੇਬੰਦੀ ਅਤੇ ਡੱਲੇਵਾਲ ਦੀ ਜਥੇਬੰਦੀ ਦੇ ਪੇਚ ਫਸਦੇ ਹੋਏ ਨਜ਼ਰ ਆ ਰਹੇ ਨੇ ਤੇ ਉੱਥੇ ਹੀ ਇੱਕ ਦੂਜੇ ਨੂੰ ਲੈ ਕੇ ਪਲਟਵਾਰ ਤੱਕ ਕੀਤਾ ਜਾ ਰਿਹਾ ਹੈ। ਉਗਰਾਹਾਂ ਨੂੰ ਕਿਹਾ ਜਾ ਰਿਹਾ ਹੈ ਕਿ ਜੋ ਤੁਸੀਂ ਮੋਰਚਿਆਂ ਨੂੰ ਲੈ ਕੇ ਕਿਹਾ ਹੈ ਕਿ ਸਰਕਾਰ ਦੇ ਸਾਜ਼ਿਸ਼ ਤਹਿਤ ਚੱਲੇ ਨੇ, ਤਾਂ ਉੱਥੇ ਹੀ ਹੁਣ ਡੱਲੇਵਾਲ ਦੀ ਜਿਹੜੀ ਕਿ ਜਥੇਬੰਦੀ ਨੇ ਉਗਰਾਹਾਂ ਨੂੰ ਸਿੱਧਾ ਕਹਿ ਦਿੱਤਾ ਹੈ ਕਿ ਸਬੂਤ ਪੇਸ਼ ਕਰੋ, ਜੇਕਰ ਤੁਸੀਂ ਕਿਸੇ ਵੱਲ ਇੱਕ ਉਂਗਲੀ ਚੱਕਦੇ ਹੋ ਤਾਂ ਤਿੰਨ ਤੁਹਾਡੇ ਵੱਲ ਵੀ ਹੁੰਦੀਆਂ ਨੇ। ਦੱਸ ਦਈਏ ਕਿ ਕਿਸਾਨ ਜਥੇਬੰਦੀਆਂ ਦਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਉੱਥੇ ਹੀ ਜਿਹੜੇ ਕਿ ਬਿਆਨ ਦਿੱਤੇ ਜਾ ਰਹੇ ਨੇ ਤੇ ਦੂਜੇ ਪਾਸੇ ਤਿੱਖੇ ਨਿਸ਼ਾਨੇ ਜਿਹੜੇ ਕਿ ਉਹ ਵੀ ਸਾਧੇ ਜਾ ਰਹੇ ਨੇ। ਹੋਰ ਕੀ ਕੁਝ ਕਹਿਣਾ ਉਹਨਾਂ ਦਾ, ਆਓ ਤੁਹਾਨੂੰ ਸੁਣਾਉਂਦੇ।
ਪੰਜਾਬ ਦੇ ਵਿੱਚ ਇਸ ਟਾਈਮ ਤੇ ਕੇਂਦਰ ਤੇ ਪੰਜਾਬ ਸਰਕਾਰ ਦਾ ਜ਼ਬਰ ਜਿਹੜਾ ਉਹ ਲਗਾਤਾਰ ਜਾਰੀ ਆ। ਭਾਵੇਂ ਉਹ ਪਹਿਲਾਂ ਲੈਂਡ ਪੂਲਿੰਗ ਦੇ ਤਹਿਤ ਸੀ, ਉਸ ਤੋਂ ਬਾਅਦ ਹੜ੍ਹਾਂ ਵਾਲੀ ਸਥਿਤੀ ਨਾਲ ਨਜਿੱਠਣਾ ਪਿਆ। ਉਹ ਜਿਹੜੀ ਹੜ੍ਹਾਂ ਵਾਲੀ ਪੋਜੀਸ਼ਨ ਸੀ, ਉਹਦੇ ਤੇ ਸਰਕਾਰ ਨੇ ਸੇਵਾ ਜਿਹੜੀ ਉਹ ਸੰਗਤ ਨੇ ਕੀਤੀ ਤੇ ਖਾਤੇ ਆਪਦੇ ਪਵਾਈ ਆ। ਮਤਲਬ ਲੱਖਾਂ ਲੋਕਾਂ ਨੇ ਉਹਦੇ ਵਿੱਚ ਸੇਵਾਵਾਂ ਕੀਤੀਆਂ ਵਾ ਤੇ ਬੰਨਾਂ ਤੇ ਮਿੱਟੀ ਪਾਉਣ ਵਾਲਿਆਂ ਦਾ ਸਾਰਾ ਕੁਝ ਆਪਣੇ ਖਾਤੇ 'ਚ ਸਰਕਾਰ ਪ੍ਰਸ਼ਾਸਨ ਭੁਗਤਾ ਰਿਹਾ ਵਾ, ਬਿੱਲ ਕੱਟੇ ਜਾ ਰਹੇ, ਸਾਨੂੰ ਪਤਾ ਲੱਗਾ। ਔਰ ਉਸ ਤੋਂ ਬਾਅਦ ਜਿਹੜਾ ਆ ਪਰਾਲੀ ਦੇ ਪਰਚੇ ਆ, ਇਹ ਕਮਾਲ ਵਾ। ਔਰ ਜਿਹੜਾ ਇਹਦੇ ਵਿੱਚ ਜਥੇਬੰਦੀਆਂ ਆਪੋ ਵਿੱਚ ਕੁੱਕੜ ਖੇਹ ਉਡਾਈ ਜਾ ਰਹੀ ਆ, ਉਹਦੇ ਤੇ ਮੈਂ ਕਹਿੰਦਾ ਵੀ ਸਿਆਣੇ ਆਗੂ ਜਿਨ੍ਹਾਂ ਤੋਂ ਲੋਕਾਂ ਨੇ ਸੇਧ ਲੈ ਕੇ ਤੁਰਨਾ ਸੀ, ਉਹਨਾਂ ਵੱਲੋਂ ਜੋ ਕੁਝ ਦੂਸ਼ਣਬਾਜ਼ੀਆਂ ਇੱਕ ਦੂਜੇ ਤੇ ਕੀਤੀਆਂ ਜਾ ਰਹੀਆਂ ਵਾ, ਅਤਿ ਨਿੰਦਣਯੋਗ ਵਾ। ਜੇ ਕੋਈ ਗੱਲ ਹੈਗੀ ਆ ਤੇ ਸਬੂਤਾਂ ਸਮੇਤ ਪੇਸ਼ ਕਰ ਦੇਣੀ ਚਾਹੀਦੀ ਆ। ਉਗਰਾਹਾਂ ਜੀ ਬਹੁਤ ਸਿਆਣੇ ਆਗੂ ਆ, ਬੜੀ ਲੰਮੀ ਦੇਰ ਤੋਂ ਲੋਕਾਂ ਦੀ ਸੇਵਾ ਕਰ ਰਹੇ ਆ, ਕਿਸਾਨਾਂ ਦੀ, ਮਜ਼ਦੂਰਾਂ ਦੀ ਸੇਵਾ ਕੀਤੀ ਆ। ਪਰ ਉਹਨਾਂ ਵੱਲੋਂ ਕੁਝ ਜਥੇਬੰਦੀਆਂ ਨੂੰ ਭਾਜਪਾ ਤੇ ਦੱਸ ਕੇ ਆਪਣੀ ਖਿੱਲੀ ਆਪ ਉਡਾਉਣੀ, ਇਹ ਵਾਰਾ ਖਾਂਦੀ ਆ ਗੱਲ ਕਾਰਪੋਰੇਟ ਨੂੰ, ਵਾਰਾ ਖਾਂਦੀ ਆ ਗੱਲ ਸਰਕਾਰ ਨੂੰ, ਉਹਨਾਂ ਦੇ ਵਾਸਤੇ ਬਹੁਤ ਚੰਗਾ, ਪਰ ਕਿਸਾਨੀ ਵਾਸਤੇ, ਮਜ਼ਦੂਰਾਂ ਵਾਸਤੇ ਇਹ ਇੰਨਾ ਘਾਤਕ ਵਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਨੇ ਇਹਦੇ ਤੇ ਕਟਹਿਰੇ ਦੇ ਵਿੱਚ ਖੜਾ ਕਰਨਾ ਵਾ ਆਗੂਆਂ ਨੂੰ। ਇਹਦੇ ਤੇ ਆਪਣੇ ਆਪ ਨੂੰ ਸਾਫ਼ ਕਰਕੇ ਜਿਹੜਾ ਵੀ ਕੋਈ ਇੱਕ ਦੂਜੇ ਤੇ ਦੂਸ਼ਣਬਾਜ਼ੀ ਕਰਨੀ ਆ, ਸਬੂਤਾਂ ਸਮੇਤ ਹੋਵੇ ਔਰ ਪ੍ਰੂਫ ਕਰਕੇ ਉਹਨੂੰ ਫਿਰ ਛੱਡਣਾ ਨਹੀਂ ਚਾਹੀਦਾ, ਉਹਨੂੰ ਬਖਸ਼ੇ ਨਾ। ਜਿਹੜਾ ਸਰਕਾਰ ਨਾਲ ਰਲ ਕੇ ਬਾਜੀ ਖੇਡਦਾ ਵਾ, ਉਹ ਬਖਸ਼ਿਆ ਨਹੀਂ ਜਾਣਾ ਚਾਹੀਦਾ। ਪਰ ਪਹਿਲਾਂ ਆਪਣੇ ਅੰਦਰ ਝਾਤੀ ਮਾਰ ਲੈਣੀ ਚਾਹੀਦੀ ਆ। ਇੱਕ ਉਂਗਲ ਕਿਸੇ ਤੇ ਚੁੱਕੀ ਦੀ ਆ, ਤਿੰਨ ਉਂਗਲਾਂ ਆਪਣੇ ਵੱਲੇ ਮੁੜਦੀਆਂ ਵਾ। ਜੇ ਤਿੰਨ ਉਂਗਲਾਂ ਵਾਪਸ ਆਪਣੇ ਵੱਲੇ ਮੁੜਦੀਆਂ ਵਾ, ਤਿੰਨ ਗੁਣਾ ਸਫਾਈ ਦੀ ਇੱਥੇ ਲੋੜ ਵਾ। ਸੋ ਇਹਦੇ ਤੇ ਪੰਜਾਬ ਦੇ ਲੋਕਾਂ ਨੂੰ ਅਪੀਲ ਵਾ ਵੀ ਤੁਸੀਂ ਆਪਣਾ ਛਾਣਨਾ ਵਧੀਆ ਰੱਖੋ, ਤੁਸੀਂ ਵਧੀਆ ਵਧੀਆ ਤਰੀਕੇ ਦੇ ਨਾਲ ਆਪਣੀ ਨਿਗਾਹ ਰੱਖੋ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਨੂੰ ਉਜਾੜਨ ਦੀਆਂ ਸਕੀਮਾਂ ਬਣਾਉਣ ਵਾਲਾ ਕੇਂਦਰ ਤੇ ਸਟੇਟ ਇਹ ਆਪਣੀ ਫੁੱਟ ਦੇ ਵਿੱਚੋਂ ਫਾਇਦਾ ਨਾ ਚੁੱਕਣ। ਜਿਹੜੀ ਕਿਸਾਨਾਂ ਮਜ਼ਦੂਰਾਂ ਦੀ ਫੁੱਟ ਵਾ, ਲੀਡਰਾਂ ਦੀ ਫੁੱਟ ਵਾ, ਉਹ ਇਹਨਾਂ ਨੂੰ ਰਾਸ ਆਉਂਦੀ ਆ। ਆਓ ਇੱਕ ਹੋ ਕੇ ਜੋ ਵੀ ਕੁਝ ਇਹ ਕਰ ਰਹੇ ਆ, ਪੰਜਾਬ ਨਾਲ, ਕੇਂਦਰ ਨਾਲ, ਸਟੇਟਾਂ ਨਾਲ ਧੱਕਾ ਕਰ ਰਹੇ ਆ, ਉਹਦਾ ਸੰਗਠਿਤ ਹੋ ਕੇ ਜਵਾਬ ਦਈਏ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨ ਮਜ਼ਦੂਰ ਦਾ ਰਾਜ ਭਾਗ ਇੱਥੇ ਕਾਇਮ ਹੋ ਸਕੇ।